ਦੇਖੀਏ, Krishi Vigyan Kendra ਵਿੱਚ ਅਸੀਂ ਜਿਹੜੀ ਸੇਬ ਦੀ ਕਾਸ਼ਤ ਹੈ ਉਹ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਸ਼ੁਰੂ ਕੀਤੀ ਸੀਗੀ ਤੇ ਉਦੋਂ ਬਾਅਦ ਸੇ ਆਪਾਂ ਹਰ ਸਾਲ ਕੁਛ ਨਾ ਕੁਛ ਹੋਰ ਬੂਟੇ ਉਹਦੇ ਵਿੱਚ ਐਡ ਔਨ ਕਰਦੇ ਸੀਗੇ ਤੇ ਇਸ ਵਕਤ ਸਾਡੇ ਕੋਲ ਲਗਭਗ ਅੱਧਾ ਕਿੱਲੇ ਦੇ ਵਿੱਚ ਸੇਬ ਦੀ ਕਾਸ਼ਤ ਅਸੀਂ ਇੱਥੇ ਕੀਤੀ ਹੋਈ ਹੈ, ਜਿਹਦੇ ਵਿੱਚ ਅਸੀਂ ਅੰਨਾ ਕਿਸਮ, ਡੋਰਸੈਟ ਗੋਲਡਨ ਤੇ ਹਰੀਮਨ ਸ਼ਰਮਾ ਜੀ ਦੀ ਕਿਸਮ ਜਿਹੜੀ ਹੈਗੀ ਉਹ ਲਾਈ ਹੋਈ ਹੈ। ਦੇਖੀਏ, ਜਿਹੜੀ ਅੰਨਾ ਤੇ ਡੋਰਸੈਟ ਗੋਲਡਨ ਕਿਸਮ ਹੈਗੀ, ਇਹ ਕਿਸਮ ਜਿਹੜੀ ਹੈਗੀ ਉਹ ਆਪਣੀ ਇਜ਼ਰਾਈਲ ਜਿਹੜਾ ਦੇਸ਼ ਹੈਗਾ ਉੱਥੇ ਤਿਆਰ ਕੀਤੀ ਗਈ ਸੀਗੀ ਤੇ ਇਹ ਕਿਸਮ ਜਿਹੜੀ ਹੈਗੀ ਹੁਣ ਇੱਥੇ ਆਪਣੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੇ punjab agriculture ਯੂਨੀਵਰਸਿਟੀ ਲੁਧਿਆਣੇ ਵਿੱਚ ਵੀ ਇਸ ਕਿਸਮ ਤੇ ਕਾਫੀ ਟਰਾਇਲ ਕੀਤੇ ਗਏ ਤੇ ਉਹ ਟਰਾਇਲ ਕਰਨ ਤੋਂ ਬਾਅਦ ਆਹ ਕਿਸਮ ਜਿਹੜੀ ਹੈਗੀ, ਦੋਨੋਂ ਹੀ ਕਿਸਮਾਂ ਡੋਰਸੈਟ ਗੋਲਡਨ ਤੇ ਅੰਨਾ, ਉਹ ਪੀ ਏ ਯੂ ਲੁਧਿਆਣਾ ਵੱਲੋਂ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਸਿਫਾਰਿਸ਼ ਕੀਤੀ ਗਈ ਹੈ ਲਾਉਣ ਵਾਸਤੇ। ਪਰ ਆਪਾਂ ਜਿਹੜੀ ਇਹ ਸੇਬ ਦੀ ਕਿਸਮਾਂ ਹੈਗੀ, ਦੋਨੋਂ ਹੀ ਕਿਸਮਾਂ ਉਹ ਅਸੀਂ ਕੀਤੀ ਹੈ ਘਰੇਲੂ ਬਗੀਚੇ 'ਚ ਲਾਉਣ ਵਾਸਤੇ। ਹਲੇ ਅਸੀਂ ਕਮਰਸ਼ੀਅਲ ਤੌਰ ਤੇ ਫਾਰਮਰ ਨੂੰ ਲਾਣ ਦੇਣ ਦੀ ਸਿਫਾਰਿਸ਼ ਨਹੀਂ ਦਿੱਤੀ ਹੈ। ਵੇਖੀਏ, ਜਿਹੜੀ ਆ ਦੋਨੋਂ ਹੀ ਕਿਸਮਾਂ ਹੈਗੀ, ਲਗਾਉਣ ਤੋਂ ਲਗਭਗ ਆਪਣੇ ਤਿੰਨ ਤੋਂ ਚਾਰ ਸਾਲ ਦੇ ਵਿੱਚ ਤੁਹਾਨੂੰ ਇੱਕ ਵਧੀਆ ਜਿਹੜਾ ਝਾੜ ਜਿਹੜਾ ਹੈਗਾ ਉਹ ਮਿਲਣਾ ਸ਼ੁਰੂ ਹੋ ਜਾਂਦਾ ਹੈ। ਜਿਹੜੀ ਅੰਨਾ ਕਿਸਮ ਹੈਗੀ ਉਹਦੇ 'ਚ ਤੁਹਾਨੂੰ ਲਗਭਗ ਬੱਤੀ ਕਿਲੋ ਪ੍ਰਤੀ ਬੂਟੇ ਤੋਂ ਤੁਹਾਨੂੰ ਜਿਹੜਾ ਝਾੜ ਹੈਗਾ ਉਹ ਮਿਲਦਾ ਹੈ ਤੇ ਜਿਹੜੀ ਡੋਰਸੈਟ ਗੋਲਡਨ ਹੈ ਉਸ ਤੋਂ ਲਗਭਗ ਤੀਹ ਕਿਲੋ ਪ੍ਰਤੀ ਬੂਟਾ ਝਾੜ ਮਿਲ ਜਾਂਦਾ ਹੈ। ਦੇਖੀਏ, ਜਿਹੜੀ ਅੰਨਾ ਤੇ ਡੋਰਸੈਟ ਗੋਲਡਨ ਆ ਦੋਨੋਂ ਹੀ ਕਿਸਮਾਂ ਜਿਹੜੀ ਹੈ ਉਹਨਾਂ ਨੂੰ ਲੋ ਚਿਲਿੰਗ ਰਿਕੁਆਇਰਮੈਂਟ ਜਿਹਨੂੰ ਅਸੀਂ ਕਹਿੰਦੇ ਹਾਂ, ਇਹਨਾਂ ਨੂੰ ਘੱਟ ਠੰਡ ਦੀ ਲੋੜ ਹੁੰਦੀ ਹੈ ਆ ਦੋਨੋਂ ਹੀ ਕਿਸਮਾਂ ਨੂੰ। ਉਹਦਾ ਤੋਂ ਜਿਹੜਾ ਸੇਬ ਹੈਗਾ ਉਹ ਪਹਾੜੀ ਇਲਾਕਿਆਂ ਦੀ ਫਸਲ ਹੈਗੀ, ਟੈਂਪਰੇਟ ਕਲਾਈਮੇਟ ਜਿਹੜਾ ਹੁੰਦਾ ਹੈ ਉੱਥੇ ਲਾਇਆ ਜਾਂਦਾ ਹੈ, ਜਿਹਨੂੰ ਇਹਨੂੰ ਠੰਡ ਦੀ ਰਿਕੁਆਇਰਮੈਂਟ ਜਿਹੜੀ ਹੈਗੀ, ਇਹਨੂੰ ਠੰਡ ਵੱਧ ਚਾਹੀਦੀ ਹੁੰਦੀ ਹੈ। ਪਰ ਆ ਦੋਨੋਂ ਹੀ ਕਿਸਮਾਂ ਜਿਹੜੀ ਹੈਗੀ ਇਹਨਾਂ ਨੂੰ ਠੰਡ ਦੀ ਘੱਟ ਲੋੜ ਹੁੰਦੀ ਹੈ, ਇਹਨਾਂ ਨੂੰ ਦੋ ਸੌ ਘੰਟਿਆਂ ਦੇ ਲਗਭਗ ਦੀ ਠੰਡ ਚਾਹੀਦੀ ਹੁੰਦੀ ਹੈ, ਜਿਹੜੇ ਕਿ ਆਪਣੇ ਇਲਾਕਿਆਂ ਦੇ ਵਿੱਚ ਆਸਾਨੀ ਨਾਲ ਸਰਦੀਆਂ ਵੇਲੇ ਮਿਲ ਜਾਂਦਾ ਹੈ ਤੇ ਇਸ ਕਰਕੇ ਆਪਾਂ ਜਿਹੜੀ ਆ ਕਿਸਮਾਂ ਹੈਗੀ ਉਹ ਇੱਥੇ ਸਿਫਾਰਿਸ਼ ਕੀਤੀ ਗਈ ਹੈ। ਦੇਖੀਏ, ਅਸੀਂ ਜਿਹੜਾ ਸੇਬ ਦੀ ਜਿਹੜੀ ਆ ਕਿਸਮਾਂ ਹੈਗੀ, ਕਿਸਾਨ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਜਿਹੜੇ ਵੱਖਰੇ ਵੱਖਰੇ ਆਪਾਂ ਕੈਂਪ ਲਗਾਉਂਦੇ ਹਾਂ, ਟ੍ਰੇਨਿੰਗ ਕੈਂਪਸ ਹੋ ਗਏ, ਅਵੇਅਰਨੈਸ ਕੈਂਪਸ ਹੋ ਗਏ, ਕਿਸਾਨ ਗੋਸ਼ਟੀ ਆਪਾਂ ਕਰਦੇ ਹਾਂ ਜਾਂ ਤੁਹਾਡੇ ਮੀਡੀਆ ਦੇ ਰਾਹੀਂ ਆਪਾਂ ਹਰ ਜਿਹੜਾ ਕਿਸਾਨ ਹੈਗਾ ਉਸ ਤੱਕ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਜਿਹੜੀ ਖੇਤੀਬਾੜੀ ਤੇ ਬਾਗਬਾਨੀ ਸੰਬੰਧਿਤ ਜਿਹੜੀ ਕੋਈ ਵੀ ਨਵੀਂ ਤਕਨੀਕ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਉਹ ਅਸੀਂ ਕਿਸਾਨਾਂ ਨੂੰ ਇਸ ਤਰ੍ਹਾਂ ਆਪਾਂ ਪਹੁੰਚਾ ਰਹੇ ਹਾਂ ਉਹਦੇ ਕੋਲ। ਸਾਡੀ ਜਿਹੜੀ ਪੀ ਏ ਯੂ ਯੂਨੀਵਰਸਿਟੀ ਲੁਧਿਆਣੇ ਹੈ ਉੱਥੇ ਬੂਟੇ ਵੀ ਅਵੇਲੇਬਲ ਹੈਗੇ ਇਹਦੇ ਤੇ ਕਿਸਾਨ ਵੀ ਜਿਹੜੇ ਉਧਰੋਂ ਬੂਟੇ ਇਹਦੇ ਪਰਚੇਸ ਕਰਕੇ ਲੈ ਸਕਦੇ ਆ ਤੇ ਆਪਣਾ ਜਿਹੜਾ ਦਸੰਬਰ ਦਾ ਅੰਤ ਜਾਂ ਜਨਵਰੀ ਦੀ ਸ਼ੁਰੂਆਤ ਦਾ ਜਿਹੜਾ ਸਮਾਂ ਹੁੰਦਾ ਹੈ ਉਸ ਵੇਲੇ ਇਹਦੇ ਬੂਟੇ ਜਿਹੜੇ ਆ ਉਹ ਲਾਏ ਜਾਂਦੇ ਆ। ਜਿਹੜਾ ਵੀ ਕੋਈ ਵੀ ਕਿਸਾਨ ਵੀਰ ਹੈਗਾ ਤੇ ਉਹ ਉਧਰੋਂ ਉਸ ਵੇਲੇ ਯੂਨੀਵਰਸਿਟੀ ਵੱਲੋਂ ਬੂਟੇ ਜਨਵਰੀ ਐਂਡ ਜਾਂ ਦਸੰਬਰ ਦੀ ਸ਼ੁਰੂਆਤ ਵੇਲੇ ਬੂਟੇ ਲੈ ਸਕਦਾ ਹੈ।
ਤੇ ਅ, ਜਿ ਆਪਣੇ ਘਰੇਲੂ ਬਗੀਚੀ 'ਚ ਲਾ ਸਕਦਾ ਹੈ। ਅ, ਜਿਹੜੀ ਮੈਂ ਪਹਿਲੇ ਵੀ ਗੱਲ ਦੱਸੀ ਸੀਗੀ ਜਿੱਦਾਂ ਕਿ ਚਿਲਿੰਗ ਰਿਕੁਆਇਰਮੈਂਟ ਦੀ, ਜਿਹੜੀ ਹਿਮਾਚਲ ਜਾਂ ਕਸ਼ਮੀਰ ਦਾ ਸੇਬ ਹੈਗਾ ਉਹਦੀ ਚਿਲਿੰਗ ਰਿਕੁਆਇਰਮੈਂਟ ਵੱਧ ਹੁੰਦੀ ਹੈ। ਆਪਣਾ ਜਿਹੜਾ ਇੱਥੇ ਕਿਸ ਅ, ਸੇਬ ਜਿਹੜਾ ਲੱਗ ਰਿਹਾ ਹੈ, ਇਹਨੂੰ ਜਿਹੜੀ ਹੈ ਕਿ ਚਿਲਿੰਗ ਰਿਕੁਆਇਰਮੈਂਟ ਇਹਦੀ ਘੱਟ ਹੈਗੀ, ਇਹਨੂੰ ਘੱਟ ਠੰਡ ਦੀ ਲੋੜ ਹੁੰਦੀ ਹੈ, ਪਹਿਲੀ ਗੱਲ। ਤੇ ਦੂਜੀ ਗੱਲ, ਜਿਹੜਾ ਆਪਣਾ ਇਹ ਵਾਲਾ ਸੇਬ ਹੈਗਾ ਜਿਹੜਾ ਅੰਨਾ ਤੇ ਡੋਰਸੈਟ ਗੋਲਡਨ ਹੈ, ਕਿ ਜਦੋਂ ਮੈਚੁਰਿਟੀ ਤੇ ਆਂਦਾ ਹੈ ਤੇ ਇਹਦਾ ਰੰਗ ਪੀਲਾਪਣ ਲਈ ਹੋਏ ਹੁੰਦਾ ਹੈ। ਉਸ ਤੋਂ ਅ, ਮੁਕਾਬਲੇ ਜਦੋਂ ਜਦੋਂ ਆਪਾਂ ਗੱਲ ਕਰੀਏ ਅ, ਜਿਹੜਾ ਸੇਬ ਕਸ਼ਮੀਰ ਜਾਂ ਹਿਮਾਚਲ ਤੋਂ ਮਿਲੇ ਕਰਦਾ ਹੈ ਸਾਨੂੰ, ਉਹਦਾ ਰੰਗ ਤੁਸੀਂ ਜਿੱਦਾਂ ਜਿੱਦਾਂ ਉੱਚੀ ਹਾਈਟ ਤੇ ਜਾਓਗੇ, ਹਾਈ ਐਲਟੀਟਿਊਡ ਤੇ ਜਾਓਗੇ, ਤਾਂ ਜਿਹੜਾ ਸੇਬ ਦਾ ਰੰਗ ਤੁਹਾਨੂੰ ਉਨਾ ਹੀ ਲਾਲ ਮਿਲੇਗਾ, ਠੀਕ ਹੈ। ਤਾਂ ਉਹ ਸਾਨੂੰ ਇੱਥੇ ਉਹ ਸੇਬ ਨਹੀਂ ਮਿਲੇਗਾ ਜਿਹੜਾ ਰੈੱਡ ਸੇਬ ਹੁੰਦਾ। ਸਾਡਾ ਜਿਹੜਾ ਇਹ ਸੇਬ ਹੈਗਾ ਅੰਨਾ ਤੇ ਡੋਰਸੈਟ ਗੋਲਡਨ, ਨਾਮ ਹੀ ਡੋਰਸੈਟ ਗੋਲਡਨ ਤਾਂ ਕਰਕੇ ਹੈਗਾ ਕਿਉਂਕਿ ਉਹਦਾ ਜਿਹੜਾ ਰੰਗ ਹੈ ਮੈਚੁਰਿਟੀ ਤੇ ਉਹ ਪੀਲਾਪਨ ਲਈ ਹੋਏ ਹੁੰਦਾ ਹੈ। ਤੇ ਕਦੇ ਕਦੇ ਜਿਹੜੀ ਅ, ਕਿਸਮ ਹੈਗੀ ਉਹਦੇ ਵਿੱਚ ਅੰਨਾ ਦੇ ਵਿੱਚ ਹਲਕਾ ਜਿਹਾ ਗੁਲਾਬੀਪਣ ਆ ਸਕਦਾ ਹੈ, ਪਰ ਓਵਰਆਲ ਜਿਹੜਾ ਹੈਗਾ ਇਹਦਾ ਰੰਗ ਯੈਲੋਇਸ਼ ਹੁੰਦਾ ਹੈ ਜੀ। ਉਹਦੇ ਉੱਤੇ ਸ਼ੋਧ ਕੀਏ ਜਾ ਰਹੇ ਨੇ ਕਿ ਕਿਹੜੀ ਕਿਹੜੀ ਸਮੱਸਿਆ ਜਿਹੜੀ ਆਉਂਦੀ ਹੈ, ਬਿਮਾਰੀਆਂ ਜਾਂ ਕੀੜੇ ਮਕੌੜੇ ਦੀ, ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ ਯੂਨੀਵਰਸਿਟੀ 'ਚ। ਦੇਖੀਏ, ਅ, ਅਸੀਂ ਆਹੀ ਕਹਾਂਗੇ ਕਿਸਾਨ ਵੀਰਾਂ ਨੂੰ, ਆਪਾਂ ਹਰ ਕੋਈ ਜਿਹੜਾ ਹੈਗਾ ਉਹ ਪੀ ਏ ਯੂ ਲੁਧਿਆਣੇ ਨਹੀਂ ਪਹੁੰਚ ਸਕਦਾ ਹੈ। ਉਸ ਕਰਕੇ ਹੀ ਅ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ KVK ਜਿਹੜੇ ਹੈ ਉਹ ਆਏ ਗਏ ਹੈ। ਤੇ ਜਿਹੜਾ ਹਰ ਕੋਈ ਵੀ ਕਿਸਾਨ ਵੀਰ ਹੈ ਜਿਹਨੂੰ ਕਿਸੇ ਵੀ ਕਿਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਪਈ ਹੈ ਖੇਤੀਬਾੜੀ ਸੰਬੰਧਿਤ, ਬਾਗਬਾਨੀ ਸੰਬੰਧਿਤ ਜਾਂ ਪਸ਼ੂ ਪਾਲਣ ਸੰਬੰਧਿਤ, ਤੇ ਉਹ KVK 'ਚ ਆ ਸਕਦਾ ਹੈ। ਸਾਡੇ ਕੋਲ ਅ, ਬੀਜ ਹੋ ਗਏ, ਠੀਕ ਹੈ, ਬੂਟੇ ਹੋ ਗਏ, ਉਹ ਸਾਰੇ ਸਾਡੇ ਕੋਲ ਸੇਲ ਵਾਸਤੇ ਉਪਲਬਧ ਹੁੰਦੇ ਨੇ। ਅਸੀਂ ਟ੍ਰੇਨਿੰਗਾਂ ਵੀ ਦਿੰਦੇ ਹਾਂ ਕਿਸਾਨਾਂ ਨੂੰ, ਜਿਹੜਾ ਵੀ ਕੋਈ ਆਪਣਾ ਸਹਾਇਕ ਧੰਦਾ ਖੇਤੀਬਾੜੀ ਦੇ ਨਾਲ ਜੁੜਾ ਕੋਈ ਵੀ ਕੰਮ ਕਰਨਾ ਸ਼ੁਰੂ ਕਰਨਾ ਚਾਹੁੰਦਾ ਹੈ, ਠੀਕ ਹੈ, ਜਿਹੜੇ ਆਪਣੇ ਬੇਰੋਜ਼ਗਾਰ ਨੌਜਵਾਨ ਹੈਗੇ, ਬੀਬੀਆਂ ਹੈਗੀ, ਤੇ ਉਹ ਐਡੀਸ਼ਨਲ ਇਨਕਮ ਜਿਹੜੀ ਹੈ ਉਹ ਲੈਣਾ ਚਾਹੁੰਦੇ ਆ, ਤੇ ਸਾਡੇ ਕੋਲ ਅਸੀਂ ਪੰਜ ਦਿਨਾਂ ਦੇ ਵੋਕੇਸ਼ਨਲ ਟ੍ਰੇਨਿੰਗ ਕੋਰਸ ਜਿਹੜੇ ਹੈਗੇ, ਕਿੱਤਾ ਮੁਖੀ ਸਿਖਲਾਈ ਕੋਰਸ, ਉਹ ਵੀ ਅਸੀਂ ਇੱਥੇ ਲਗਾਉਂਦੇ ਹਾਂ। ਬਹੁਤ ਹੀ ਮਿਨੀਮਲ ਫੀਸ, ਸੌ ਰੁਪਏ ਦੀ ਫੀਸ ਹੁੰਦੀ ਹੈ ਜੈਂਟਸ ਵਾਸਤੇ ਤੇ ਪੰਜਾਹ ਰੁਪਏ ਲੇਡੀਜ਼ ਵਾਸਤੇ। ਤੇ ਉਹ ਇਸ ਤਰ੍ਹਾਂ ਦੀ ਟ੍ਰੇਨਿੰਗਾਂ ਲੈ ਕੇ ਆਪਣਾ ਕੋਈ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰ ਸਕਦੇ ਹੈ।